ਆਹ ਕੋਠੀ ਗਿਆ ਸੀ ਪਹਿਲਾਂ। ਕੈਮਰਾ ਕਿੱਥੇ ਲੱਗਿਆ ਸੀਗਾ? ਇੱਥੇ ਲੱਗਿਆ ਸੀ ਜਿਹੜਾ।
ਆਹੀ ਮੋੜ ਸੀ।
ਹਾਂ,
ਉਧਰੋਂ ਆਹ ਮੋੜ ਆ ਗਿਆ ਹੈ।
ਆਈ ਸੀ, ਆਈ ਆਈ।
ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀਗਾ। ਆਹ ਉਹੀ ਜਗ੍ਹਾ ਜਿਹੜੇ ਤੁਸੀਂ ਆਹ ਨਿਸ਼ਾਨ ਵੇਖ ਰਹੇ ਹੋ, ਆਹ ਸਾਹਮਣੇ ਨਿਸ਼ਾਨ ਆ, ਇਹ ਗੋਲੀਆਂ ਦੇ ਨਿਸ਼ਾਨ ਆ। ਗੋਲੀਆਂ ਦੇ ਨਿਸ਼ਾਨ ਦਿਖਾ ਦਿੰਦੇ ਆ। ਆਹ ਵੇਖੋ, ਆਹ ਨਿਸ਼ਾਨ ਆਗਾ, ਕਿੱਡਾ ਹੋਲ ਕੀਤਾ ਹੋਇਆ ਇਹ, ਤੇ ਕੰਧੋਂ ਪਾਰ ਆ ਗਿਆ।
ਮੰਦਰਾਂ 'ਚ ਰੱਬ ਹੁੰਦਾ, ਗੋਲੀਆਂ ਰੱਬ ਤੇ ਵੀ ਚੱਲੀਆਂ ਫਿਰ, ਐਂ ਲਾ ਲਓ।
ਰੱਬ ਨੇ। ਹੂੰ ਆ ਵੀਰ ਭਰਾ ਇੱਥੇ ਖੜੇ ਆ, ਇਹ ਕਹਿ ਰਹੇ ਆ ਵੀ ਇੱਥੇ ਨਾ ਜਿਹੜਾ ਸਿੱਧੂ ਦਾ ਕੋਈ ਸਟੈਚੂ ਵਗੈਰਾ ਜਾਂ ਕੁਛ ਨਾ ਕੁਛ ਯਾਦਗਾਰ ਇੱਥੇ ਹੋਣੀ ਚਾਹੀਦੀ ਹੈਗੀ।
ਲਾਸਟ ਰਾਈਡ ਆ ਬਾਈ ਦਾ, ਠੀਕ ਆ ਉਰੇ ਉੱਥੇ ਗੱਡੀ ਸੀ, ਆਪਾਂ ਦਿਖਾਇਆ ਤੁਸੀਂ ਪਹਿਲਾਂ ਵੀ ਇੱਥੇ ਸਟੈਚੂ ਹੋਣਾ ਜ਼ਰੂਰੀ ਹੈ ਇੱਕ, ਉਰੇ ਬੰਦੇ ਨੂੰ ਪਤਾ ਲੱਗੇ ਹਾਂ ਵੀ ਸਟੈਚੂ ਘਰੇ ਆਪਣੇ ਕੋਲੇ ਦੋ ਮੈਂ ਦੇਖੇ ਸੀਗੇ, ਸਾਡਾ ਬੋਰਡ ਲੱਗਿਆ ਹੋਵੇ ਕਿਤੇ last ride from Sidhu Moosewala Jawaharke
ਹਾਂ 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 ਹੂੰ ਹੂੰ ਭੈਣਾਂ ਭਰਾਵਾਂ ਨੂੰ ਜ਼ਰੂਰੀ ਹੈ ਜਗ੍ਹਾ ਤੇ ਵੀ ਹਾਂ ਲੱਗਣਾ ਜ਼ਰੂਰੀ ਹੈ ਜਗ੍ਹਾ ਤੇ।
ਲੱਗਿਆ ਉਹ।
ਇਸ ਟਾਈਮ ਆਪਾਂ ਜਵਾਹਰਕੇ ਪਿੰਡ ਦੇ ਵਿੱਚ ਖੜੇ ਆ ਮਾਨਸਾ, ਤੇ ਜਿੱਥੇ ਬਾਈ ਨੂੰ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀਗਾ। ਆਹ ਉਹੀ ਜਗ੍ਹਾ ਜਿਹੜੇ ਤੁਸੀਂ ਆਹ ਨਿਸ਼ਾਨ ਵੇਖ ਰਹੇ ਹੋ, ਇੱਥੇ ਬਾਈ ਦੀ ਗੱਡੀ ਖੜੀ ਸੀਗੀ, ਥਾਰ ਗੱਡੀ ਜਿਹੜੀ ਉਹ ਇਸੇ ਜਗ੍ਹਾ ਤੇ ਖੜੀ ਸੀ। ਤੇ ਜਿਹੜੇ ਆ ਸਾਹਮਣੇ ਨਿਸ਼ਾਨ ਆ, ਇਹ ਗੋਲੀਆਂ ਦੇ ਨਿਸ਼ਾਨ ਆ, ਦੇਖ ਲਓ ਕਿੱਡੇ ਕਿੱਡੇ ਜਿਹੜੇ ਖੋਲ ਕਰ ਦਿੱਤੇ ਗਏ ਸੀਗੇ। ਤੇ ਹੁਣ ਆ ਉਵੇਂ ਸਾਈਨ ਲਾਏ ਹੋਏ ਇਹਨਾਂ ਤੇ, ਤੇ ਆਹ ਕ੍ਰਾਸ ਆ ਉਹਦਾ। ਤੇ ਨਾਲ ਹੀ ਇਹਦੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਸ਼੍ਰੀ ਦੁੱਲਾ ਭਗਤ ਜੀ ਦੀ। ਤੇ ਆ ਸਾਹਮਣੇ ਬੋਰਡ ਲੱਗਿਆ ਹੋਇਆ, ਕੁਛ ਕੁ ਭਰਾ ਇੱਥੇ ਫਿਰਦੇ ਹੈਗੇ ਕਾਫੀ, ਜਿਹੜੇ ਬਾਈ ਦੂਰੋਂ ਦੂਰੋਂ ਜਿੱਥੋਂ ਵੀ ਆਉਂਦੇ ਆ ਸਾਰੇ ਵੀਰ ਭਰਾ ਉਹ ਦੇਖ ਕੇ ਜਾਂਦੇ ਆ। ਬਾਕੀ ਆਪਾਂ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾ ਦਿੰਦੇ ਆ। ਆਹ ਵੇਖੋ, ਆਹ ਨਿਸ਼ਾਨ ਹੈਗਾ, ਕਿੱਡਾ ਹੋਲ ਕੀਤਾ ਹੋਇਆ ਇਹ। ਆਹ ਦੇਖ ਲਓ, ਆਹ ਕੰਧ ਕੰਧੋਂ ਪਾਰ ਆ ਗਿਆ।
ਇੱਥੇ ਉਹ ਲਾਉਣਾ ਪੈਂਦਾ ਇੱਕ ਸਟੈਚੂ। ਹਾਂ, ਟਰਾਈ ਕਰੇ ਨਹੀਂ ਮੈਂ ਕਹਿੰਦਾ ਇੱਥੇ ਤਾਂ ਮੇਰੇ ਹਿਸਾਬ ਨਾਲ ਆਈ ਨਹੀਂ ਹੋਣੇ। ਮੈਂ ਕਹੂੰਗਾ ਬਾਪੂ ਵਾਲਾ ਕਹਿੰਦਾ ਨਹੀਂ ਆਇਆ, ਉਹ ਵੀ ਆਇਆ ਭੋਗ ਵਾਲਾ
ਬਾਕੀ ਜਿਹੜੇ ਇੱਥੇ ਆ ਵੀਰ ਭਰਾ ਇੱਥੇ ਖੜੇ ਆ, ਇਹ ਕਹਿ ਰਹੇ ਆ ਵੀ ਇੱਥੇ ਨਾ ਜਿਹੜਾ ਸਿੱਧੂ ਦਾ ਕੋਈ ਸਟੈਚੂ ਵਗੈਰਾ ਜਾਂ ਕੁਛ ਨਾ ਕੁਛ ਯਾਦਗਾਰ ਇੱਥੇ ਹੋਣੀ ਚਾਹੀਦੀ ਹੈਗੀ।
ਆਏ ਤਾਂ ਸੀ ਬਹੁਤ ਵਾਰ।
ਬਾਕੀ ਤੁਸੀਂ ਦੱਸਿਓ ਵੀ ਤੁਹਾਡੀ ਕੀ ਰਾਏ ਹੈ ਇਹਦੇ ਬਾਰੇ। ਆਪਾਂ ਇਹਨਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਬਹੁਤ ਵਧੀਆ।
ਤੁਸੀਂ ਕੀ ਕਹਿ ਰਹੇ ਸੀ ਗੱਲਬਾਤ ਹੁਣ ਇੱਕ?
ਮੈਂ ਐਵੇਂ ਕਹਿ ਰਿਹਾ ਸੀ ਜਿਵੇਂ ਬਾਈ ਦਾ ਇੱਥੇ ਲਾਸਟ ਰਾਈਡ ਸੀ ਉਰੇ, ਜਿਵੇਂ ਲਾਸਟ ਰਾਈਡ ਆ ਬਾਈ ਦਾ, ਠੀਕ ਆ ਉਰੇ ਉੱਥੇ ਗੱਡੀ ਸੀ, ਆਪਾਂ ਦਿਖਾਇਆ ਤੁਸੀਂ ਪਹਿਲਾਂ ਵੀ ਇੱਥੇ ਸਟੈਚੂ ਹੋਣਾ ਜ਼ਰੂਰੀ ਹੈ ਇੱਕ, ਉਰੇ ਬੰਦੇ ਨੂੰ ਪਤਾ ਲੱਗੇ ਹਾਂ ਵੀ ਸਟੈਚੂ ਘਰੇ ਆਪਣੇ ਕੋਲੇ ਦੋ ਮੈਂ ਦੇਖੇ ਸੀਗੇ, ਸ਼ਾਇਦ ਮੇਰੇ ਧਿਆਨ 'ਚ ਆ ਪੰਜ ਛੇ ਸਟੈਚੂ ਹੈਗੇ ਆ, ਜਿਹਦੇ 'ਚ ਦੋ ਹੀ ਹਾਈਲਾਈਟ ਕੀਤੇ ਆ, ਬਾਕੀ ਉੱਦਾਂ ਹੀ ਪਏ ਆ।
ਹਾਂ, ਥੋੜਾ ਜਿਹਾ ਉੱਚੀ ਬੋਲਿਓ। ਹਾਂ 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 ਹੂੰ ਹੂੰ ਜ਼ਰੂਰੀ ਹੈ ਜਗ੍ਹਾ ਤੇ। ਓਕੇ,
ਉਹਦਾ ਜੇ ਆਪਾਂ ਇੱਕ ਲਿਆ ਕੇ ਇੱਕ ਲਿਆ ਕੇ ਇੱਥੇ ਰੱਖ ਦਈਏ, ਕੋਈ ਆਪਾਂ ਨੂੰ ਖਾਸ ਵਧੀਆ ਰਹੂਗਾ, ਸਮਾਂ ਖਾਸ ਬਣ ਜੂ ਜੀ, ਲਾਸਟ ਰਾਈਡ ਬਣ ਜੂ ਬੰਦੇ ਦੀ।
ਤੁਹਾਡੀ ਮੰਗ ਆ ਵੀ ਉਹਨਾਂ ਦੇ ਵਿੱਚੋਂ ਇੱਕ ਉਹ ਸਟੈਚੂ ਇੱਥੇ ਲੱਗ ਲਾਇਆ ਜਾਵੇ। ਹੂੰ, ਦੂਰੋਂ ਪਤਾ ਲੱਗ ਜੇ ਵਗੈਰਾ ਵੀ।
ਜਿਵੇਂ ਹੁਣ ਉਹ ਉੱਥੇ ਦੇਖੋ, ਉਧਰ ਬੋਰਡ ਲੱਗਿਆ ਹੋਇਆ, ਉਹ ਉੱਥੇ ਦੇਖੋ ਉਧਰ ਬੋਰਡ ਲੱਗਿਆ ਹੋਇਆ, ਉੱਥੇ ਬੋਰਡ ਲੱਗੇ ਤਾਂ ਇੱਥੇ ਉਹ ਬਣੇ।
ਹਾਂ, ਹੂੰ,
ਇਹ ਮੈਪ ਤੇ ਵੀ ਆਉਣ ਲੱਗੀ ਜੀ ਵੀ ਲਾਸਟ ਰਾਈਡ ਸਿੱਧੂ ਮੂਸੇਵਾਲਾ ਜਵਾਹਰਕੇ ਪਿੰਡ, ਇਹ ਮੈਪ ਤੇ ਸ਼ੋਅ ਹੁੰਦੀ ਆ, ਚੈੱਕ ਕਰਕੇ ਦੇਖੋ ਭਾਵੇਂ ਸਿੱਧੂ ਮੂਸੇਵਾਲਾ।
ਦਾ last ride Sidhu Moosewala show show ਹੁੰਦੀ ਆ, ਲਾਸਟ ਰਾਈਡ ਸਿੱਧੂ ਮੂਸੇਵਾਲਾ।
ਹੁਣ ਜੇ ਆਪਾਂ ਇਹਨੂੰ ਇੱਥੇ ਹਾਈਲਾਈਟ ਕਰੀਏ
ਠੀਕ ਹੈ। ਇਹ ਤਾਂ ਬਾਈ ਫਿਰ ਮੰਦਿਰ ਦੀ ਜਗ੍ਹਾ ਹੈਗੀ, ਇੱਥੇ ਕਿਵੇਂ ਲੱਗ ਜੂਗਾ?
ਮੰਦਰ ਦੀ ਜਗ੍ਹਾ, ਚਲੋ ਸਮਾਧ ਆ, ਚਲੋ ਮੰਨ ਲਿਆ ਵੀ ਆਪਾਂ ਇਹ ਸਮਾਧ ਆ, ਸਮਾਧ ਚੋਂ ਜੇ ਆਪਾਂ ਨਾ ਸਮਾਧ ਤੇ ਕਰੀਏ, ਉਹ ਜਗ੍ਹਾ ਆਪਣੇ ਕੋਲ ਫਾਲਤੂ ਬੇ ਸਮਾਧ ਵੀ ਆਪਾਂ ਐਵੇਂ ਨਹੀਂ ਕਹਿ ਸਕਦੇ, ਸਰਕਾਰੀ ਜਗ੍ਹਾ।
ਸਮਾ ਸਮਾਧ ਆ ਇਹ ਸ਼੍ਰੀ ਦੁੱਲਾ ਭਗਤ ਜੀ ਦੀ। ਹਾਂ, ਬਾਕੀ ਇੱਕ ਸਾਈਡ ਤੇ ਲੱਗ ਵੀ ਸਕਦਾ ਇਹਨਾਂ ਨਾਲ ਗੱਲਬਾਤ ਕਰਕੇ, ਹਨਾ?
ਇੱਥੇ ਲੱਗ ਸਕਦਾ, ਇੱਥੇ ਲੱਗ ਸਕਦਾ। ਆ ਵੀ ਮੰਦਰ ਆ, ਆਪਾਂ ਐਵੇਂ ਕਹਿੰਦੇ ਗੋਲੀਆਂ ਤਾਂ ਫਿਰ ਮੰਦਰ ਤੇ ਵੀ ਚੱਲੀਆਂ ਹੀ ਆ, ਮੰਦਰਾਂ 'ਚ ਰੱਬ ਹੁੰਦਾ, ਗੋਲੀਆਂ ਰੱਬ ਤੇ ਵੀ ਚੱਲੀਆਂ ਫਿਰ ਐਂ ਲਾ ਲਓ।
ਹਾਂ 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 ਹਾਂ, ਖਰਾਬ। ਹੂੰ,
ਜੇ ਇੱਥੇ ਸਟੈਚੂ ਫਿਲਹਾਲ ਲੱਗਦਾ ਵੀ ਹੈ, ਇੱਕ ਸਟੈਚੂ ਲੱਗਦਾ ਵੀ ਇੱਥੇ, ਨਾਲੇ ਇਹ ਇੰਨਾ ਲਾਸਟ ਰਾਈਡ ਇਹਨੂੰ ਉਹ ਬਣੂਗੀ ਨਾ, ਜਵਾਹਰਕੇ ਪਿੰਡ ਦੇ ਲੋਕ ਆਉਣਗੇ, ਕਿੰਨੇ ਬੰਦੇ ਸਟੈਚੂ ਕੋਲ ਆ ਕੇ ਫੋਟੋਆਂ ਖਿਚਾ ਕੇ ਜਾਣਗੇ, ਕਿੰਨੇ
ਆਹ ਸਾਈਡ ਤੇ ਲੱਗ ਸਕਦਾ ਹਨਾ ਜੇ ਲਾਉਣ। ਹੂੰ, ਤੇ ਬੋਰਡ ਕਿੱਥੇ ਕਹਿੰਦੇ ਸੀ ਬਾਈ? ਮਗਰਲੀ ਸਾਈਡ ਆਪਾਂ ਉਧਰ ਵੀ ਦਿਖਾ ਦਿੰਨੇ ਆ।
ਬੋਰਡ ਆਪਾਂ ਜਿਵੇਂ ਉਹ ਦੇਖੋ ਸਾਹਮਣੇ, ਉਹ ਜਿਵੇਂ ਆਪਣੇ ਆ ਸਕੂਲ ਦਾ ਬੋਰਡ ਲੱਗਿਆ ਹੋਇਆ, ਐਡਾ ਬੋਰਡ ਲੱਗਿਆ ਦੇਖੋ ਆ,
ਆ ਜਾਓ ਤੁਸੀਂ, ਨਾਲ ਹੀ ਆ ਜਾਓ ਮੇਰੇ। ਤੁਸੀਂ ਹੋਰ ਕੀ ਕਹਿੰਦੇ ਸੀਗੇ? ਠੀਕ, ਜਿਹੜਾ ਹਾਂ ਸਾਹਮਣੇ ਸਕੂਲ ਦਾ ਲੱਗਿਆ ਹੋਇਆ, ਠੀਕ ਹੈ
ਇਹ ਬੋਰਡ ਦੀ ਥਾਂ ਤੇ ਸਿੱਧੂ ਮੂਸੇਵਾਲਾ ਦਾ ਬੋਰਡ ਲੱਗਿਆ ਹੋਵੇ ਕਿਤੇ, last ride from Sidhu Moosewala Jawaharke
ਵੀ ਹਾਂ ਲੱਗਣਾ ਜ਼ਰੂਰੀ ਹੈ ਇਹ ਜਗ੍ਹਾ ਤੇ,
ਲੱਗਿਆ ਹੋਵੇ ਤਾਂ ਕਿੰਨੇ ਹੀ ਵਧੀਆ ਉਹ।
ਹਾਂ ਪਤਾ ਲੱਗ ਜਾਂਦਾ ਦੂਰੋਂ ਹੀ, ਹਨਾ।
ਆਹ ਥਾਂ ਦੇਖ ਲਓ ਤੁਸੀਂ, ਆਹ ਥਾਂ ਜਮਾ ਬੇਫਾਲਤੂ ਥਾਂ ਸਰਕਾਰੀ, ਜਿਵੇਂ ਆਪਾਂ ਕਹਿੰਦੇ ਉੱਥੇ ਸਟੈਚੂ ਨਹੀਂ ਲੱਗ ਸਕਦਾ, ਇੱਥੇ ਆਪਾਂ ਜਿਹੜਾ ਮਾਈਕ ਹੱਥ ਤੇ ਮਾਈਕ ਫੜਿਆ ਉਹਦੇ ਇੱਥੇ ਸਟੈਚੂ ਲਾ ਸਕਦੇ।
ਹੂੰ, ਬਾਕੀ ਬਾਪੂ ਫੁਲਕੌਰ ਹੋਰਾਂ ਕੋਲ ਪੈਸਾ ਬਥੇਰਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਉਹ ਲੈ ਸਕਦੇ, ਜਗ੍ਹਾ ਲੈ ਸਕਦੇ ਆ।
ਹਾਂ, ਥਾਂ ਖਰੀਦ ਸਕਦੇ ਆ, ਇਹ ਖਰੀਦ ਥਾਂ ਖਰੀਦ ਕੇ ਕਰ ਲੈਣ। ਦੇਖੋ ਆਹ ਸਾਹਮਣੇ ਇੱਥੇ ਗੱਡੀ ਸੀ, ਠੀਕ ਆ, ਗੱਡੀ ਸੀ ਉਹਦੇ ਬਰੋਬਰ ਨੂੰ ਇੱਥੇ ਜੇ ਕਿਤੇ ਸਟੈਚੂ ਲਾ ਦੇਣ।
ਹਾਂ, ਹੂੰ, ਹਾਂ ਦਰਸ਼ਕੋ, ਜਿਹੜਾ ਤੁਸੀਂ ਉਹ ਦੇਖ ਸਕਦੇ ਹੋ, ਉਹ ਸਾਹਮਣੇ ਉਸੇ ਜਗ੍ਹਾ ਤੇ ਬਾਈ ਦੀ ਗੱਡੀ ਖੜੀ ਸੀਗੀ ਥਾਰ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਹੋਇਆ, ਤੇ ਸਾਹਮਣੇ ਜਿਹੜੇ ਉਹ ਨਿਸ਼ਾਨ ਲੱਗੇ ਹੋਏ ਹੈਗੇ ਲਾਸਟ ਰਾਈਡ ਇੱਥੇ ਉਹ ਸ਼ੋਅ ਮੈਪ ਦੇ ਵਿੱਚ ਵੀ ਜਿਹੜਾ ਸ਼ੋਅ ਕਰਦਾ ਹੈਗਾ, ਉਹ ਹੋਲ ਜਿਹੜੇ ਸਾਹਮਣੇ ਅੰਡਰਗਰਾਉਂਡ ਗੋਲ ਕੀਤਾ ਹੋਇਆ ਨਾ, ਉਹੀ ਗੋਲੀਆਂ ਦੇ ਨਿਸ਼ਾਨ ਉੱਥੇ ਲੱਗੇ ਹੋਏ ਹੈਗੇ। ਤੇ ਮਗਰ ਤਾਂ ਤੁਹਾਨੂੰ ਪਤਾ ਹੀ ਆ ਜਿਹੜਾ ਉੱਥੇ ਤਾਂ ਵੱਡੇ ਵੱਡੇ ਕਾਫੀ ਕਾਫੀ ਹੋਲ ਕੀਤੇ ਹੋਏ ਹੈਗੇ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਸ ਜਗ੍ਹਾ ਤੇ ਸਟੈਚੂ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ, ਵਿਚਾਰ ਜ਼ਰੂਰ ਦਿਓ।